ਸੰਗਤ ਜੀ, ਅੱਜ ਫੇਰ ਅਸੀਂ ਵੀਰਾਂ ਦੇ ਲਈ ਮਰਦਾਨਾ ਤਾਕਤ ਦਾ ਬਹੁਤ ਹੀ ਜ਼ਬਰਦਸਤ ਨੁਸਖਾ ਤਿਆਰ ਕਰਨ ਲੱਗੇ ਹਾਂ, ਜਿਨ੍ਹਾਂ ਨੂੰ ਧਾਤ, ਸੁਪਨ ਦੋਸ਼, ਢਿੱਲਾਪਨ ਜਾਂ ਫਿਰ ਸਮਾਂ ਬਹੁਤ ਘੱਟ ਲੱਗਦਾ, ਉਹਨਾਂ ਦੇ ਲਈ ਇਹ ਨੁਸਖਾ। ਇਹਦੇ ਵਿੱਚ ਸਾਲਮ ਪੰਜਾ, ਸਾਲਮ ਮਿਸ਼ਰੀ, ਅਕਰਕਰਾ ਇਰਾਨੀ, ਬਹੁਫਲੀ ਤੇ ਗਲੋ ਦਾ ਸੱਤ ਪਾ ਕੇ ਜੜੀਆਂ ਬੂਟੀਆਂ, ਬੇਅੰਤ ਜੜੀਆਂ ਬੂਟੀਆਂ ਪਾ ਕੇ ਨੁਸਖਾ ਤਿਆਰ ਕੀਤਾ। ਕਿਸੇ ਵੀ ਵੀਰ ਨੇ ਸਾਡੇ ਕੋਲ ਤਿਆਰ ਕਰਵਾਉਣਾ ਹੋਵੇ, ਅਸੀਂ ਪਿਸ਼ਟੀਆਂ ਤੇ ਭਸਮਾਂ ਵੀ ਇਹਦੇ ਵਿੱਚ ਮਿਲਾ ਕੇ ਤਿਆਰ ਕਰਦੇ ਹਾਂ। ਇਹ ਅਸੀਂ ਪਰਵਾਲ ਤੇ ਅਬਰਕ ਦੀ ਭਸਮ ਇਹਦੇ ਵਿੱਚ ਨੁਸਖੇ ਦੇ ਵਿੱਚ ਮਿਲਾਈ ਆ, ਜੋ ਕਿ ਵੀਰਜ ਨੂੰ ਬਹੁਤ ਹੀ ਸੰਘਣਾ ਕਰ ਦਿੰਦੀ ਆ। ਜਦੋਂ ਸਾਡਾ ਵੀਰਜ ਸੰਘਣਾ ਹੋ ਜਾਂਦਾ ਤੇ ਆਪਣੇ ਆਪ ਹੀ ਸੰਭੋਗ ਦੇ ਵਿੱਚ ਸਮਾਂ ਬਿਲਕੁਲ ਹੀ ਵੱਧ ਲੱਗਣਾ ਹੀ ਲੱਗਣਾ। ਜਿਹੜੇ ਵੀਰ ਵੈਗਰਾ ਗੋਲੀਆਂ ਖਾ ਖਾ ਕੇ ਅੱਕ ਚੁੱਕੇ ਆ ਜਾਂ ਫਿਰ ਅੰਗਰੇਜ਼ੀ ਗੋਲੀਆਂ ਵੀ ਖਾ ਖਾ ਕੇ ਅੱਕ ਚੁੱਕੇ ਆ, ਇੱਕ ਵਾਰੀ ਇਹ ਨੁਸਖੇ ਦਾ ਇਸਤੇਮਾਲ ਕਰਕੇ ਵੇਖਣ। ਜਿਨ੍ਹਾਂ ਨੂੰ ਇੰਦਰੀ ਦਾ ਆਕਾਰ ਬਿਲਕੁਲ ਛੋਟਾ ਹੋ ਗਿਆ, ਉਹਨਾਂ ਦੇ ਲਈ ਵੀ ਇਹ ਬਹੁਤ ਹੀ ਵਧੀਆ ਨੁਸਖਾ ਵਾ। ਇਹ ਵੀਰਜ ਨੂੰ ਬਹੁਤ ਹੀ ਅਤੀ ਬਲਸ਼ਾਲੀ ਬਣਾ ਦਿੰਦਾ ਤੇ ਜੇਕਰ ਵੀਰਜ ਦੇ ਵਿੱਚ ਗੰਦੀ ਸਮੈਲ ਆਉਂਦੀ, ਉਹਨੂੰ ਵੀ ਬਿਲਕੁਲ ਇਹ ਨਿਖਾਰ ਕਰਕੇ ਰਾਜਿਆਂ ਮਹਾਰਾਜਿਆਂ ਵਾਂਗੂ ਅਤਿਅੰਤ ਬਲਸ਼ਾਲੀ ਵੀਰਜ ਨੂੰ ਬਣਾ ਦਿੰਦਾ। ਇਹ ਸਾਰਾ ਹੀ ਨੁਸਖਾ ਬਿਲਕੁਲ ਤਿਆਰ ਕੀਤਾ, ਤੁਹਾਡੇ ਸਾਹਮਣੇ ਆ। ਜਿਹੜੇ ਵੀਰ ਇੱਧਰੋਂ ਉੱਧਰੋਂ ਦਵਾਈਆਂ ਖਾ ਕੇ ਅੱਕ ਚੁੱਕੇ, ਇੱਕ ਵਾਰੀ ਇਸਤੇਮਾਲ ਜ਼ਰੂਰ ਕਰਨ। ਜੇਕਰ ਸਾਡਾ ਵੀਰਜ ਬਲਸ਼ਾਲੀ ਹੋਊਗਾ ਤੇ ਅਸੀਂ ਔਰਤ ਨੂੰ ਸੰਤੁਸ਼ਟ ਕਰ ਸਕਦੇ ਹਾਂ। ਪੁਰਾਤਨ ਸਮੇਂ ਵਿੱਚ ਰਾਜੇ ਮਹਾਰਾਜੇ ਆਪਣੇ ਵੀਰਜ ਨੂੰ ਬਲਸ਼ਾਲੀ ਬਣਾਉਣ ਵਾਸਤੇ ਜੜੀਆਂ ਬੂਟੀਆਂ ਤੇ ਭਸਮਾਂ ਦਾ ਇਸਤੇਮਾਲ ਕਰਦੇ ਸੀ। ਉਸੇ ਪ੍ਰਕਾਰ ਅਸੀਂ ਵੀ ਇਸ ਨੁਸਖੇ ਦੇ ਵਿੱਚ ਭਸਮਾਂ ਤੇ ਪਿਸ਼ਟੀਆਂ ਤੇ ਜੜੀਆਂ ਬੂਟੀਆਂ ਦਾ ਇਸਤੇਮਾਲ ਕਰਦੇ ਹਾਂ। ਇਹ ਅਤਿਅੰਤ ਬਲਸ਼ਾਲੀ ਹੈਗਾ। ਨਾਲ ਅਸੀਂ ਇਹ ਗੋਲੀਆਂ ਵੀ ਤਿਆਰ ਕਰਕੇ ਦਿੰਦੇ ਹਾਂ, ਜੇ ਕਿਸੇ ਨੂੰ ਜ਼ਰੂਰਤ ਹੋਵੇ ਉਹ ਵੀ ਲੈ ਸਕਦਾ ਵਾ। ਫਿਰ ਅਸੀਂ ਖਰਲ ਦੇ ਵਿੱਚ ਪਾ ਕੇ ਸਾਰੇ ਨੁਸਖੇ ਨੂੰ ਕੁਝ ਸਮੇਂ ਵਾਸਤੇ ਖਰਲ ਵੀ ਕੀਤਾ ਜਾਂਦਾ ਵਾ, ਤਾਂ ਜੋ ਜੋ ਪਿਸ਼ਟੀਆਂ ਤੇ ਭਸਮਾਂ ਇਹਦੇ ਵਿੱਚ ਪਾਈਆਂ ਉਹ ਬਿਲਕੁਲ ਹੀ ਚੰਗੀ ਤਰ੍ਹਾਂ ਰਲ ਜਾਣ ਤੇ ਜਿਹੜਾ ਨੁਸਖੇ ਦਾ ਅਸਰ ਸੌ ਗੁਣਾ ਵੱਧ ਜਾਂਦਾ। ਜੇਕਰ ਦਵਾਈ ਨੂੰ ਖਰਲ ਨਹੀਂ ਕੀਤਾ ਜਾਂਦਾ ਤੇ ਜਿਹੜਾ ਨੁਸਖੇ ਦਾ ਅਸਰ ਬਿਲਕੁਲ ਹੀ ਘਟ ਜਾਂਦਾ ਵਾ। ਜਦੋਂ ਖਰਲ ਕਰ ਦਿੰਦੇ ਆ, ਇਹਦੇ ਵਿੱਚ ਸਾਰੀਆਂ ਪਿਸ਼ਟੀਆਂ, ਭਸਮਾਂ ਤੇ ਜੜੀਆਂ ਬੂਟੀਆਂ ਇਕਸਾਰ ਹੋ ਜਾਂਦੀਆਂ। ਜੇਕਰ ਅਸੀਂ ਸੌ ਗ੍ਰਾਮ ਨੁਸਖਾ ਇਸ ਤਰ੍ਹਾਂ ਤਿਆਰ ਕਰ ਲੈਂਦੇ ਹਾਂ, ਸਮਝੋ ਵੀ ਇੱਕ ਕਿਲੋ ਨੁਸਖੇ ਦੇ ਬਰਾਬਰ ਹੋ ਜਾਂਦਾ। ਜੋ ਵੀ ਨਸ਼ੇ ਕਾਰਨ ਕਰਕੇ ਕਮਜ਼ੋਰੀ ਆ ਗਈ ਜਾਂ ਨਸ਼ਾ ਕਰ ਕਰਕੇ ਵੈਗਰਾ ਗੋਲੀਆਂ ਜਾਂ ਫਿਰ ਕਾਮਣੀ ਗੋਲੀਆਂ ਖਾਂਦੇ ਆ ਤੇ ਹੱਥ ਰੱਸੀ ਕਰਦੇ ਆ, ਉਹਨਾਂ ਦੀਆਂ ਨਸਾਂ ਬਿਲਕੁਲ ਡੈੱਡ ਹੋ ਚੁੱਕੀਆਂ, ਉਹਨਾਂ ਦੇ ਲਈ ਵੀ ਇਹ ਬਹੁਤ ਹੀ ਜ਼ਬਰਦਸਤ ਨੁਸਖਾ ਵਾ। ਸਾਡੇ ਦਵਾਖਾਨੇ, ਨਿਰਮਲ ਦੇਸੀ ਦਵਾਖਾਨੇ ਦੇ ਵਿੱਚ ਜਿਹੜੀਆਂ ਵੀ ਜੜੀਆਂ ਬੂਟੀਆਂ ਜਾਂ ਭਸਮਾਂ ਤਿਆਰ ਕੀਤੀਆਂ ਜਾਂਦੀਆਂ, ਅਸੀਂ ਹੱਥੀਂ ਤਿਆਰ ਕਰਦੇ ਹਾਂ।
ਜਿਵੇਂ ਸੰਖ ਦੀ ਭਸਮ ਹੋ ਗਈ, ਸੋਨੇ ਦੀ ਭਸਮ, ਚਾਂਦੀ ਦੀ ਭਸਮ। ਸਮਾਂ ਜ਼ਰੂਰ ਲੱਗਦਾ ਵਾ ਇਹਨਾਂ ਦਵਾਈਆਂ ਨੂੰ ਤਿਆਰ ਕਰਨ ਦੇ ਵਿੱਚ, ਪਰ ਇਹ ਜੇਕਰ ਅਸੀਂ ਦਵਾਈਆਂ ਹੱਥੀਂ ਤਿਆਰ ਕਰਦੇ ਹਾਂ ਤਾਂ ਸੌ ਗੁਣਾ ਉਹਨਾਂ ਦਾ ਰਿਜ਼ਲਟ ਮਿਲਦਾ। ਬਾਜ਼ਾਰੋਂ ਅਸੀਂ ਜੋ ਵੀ ਲੈ ਕੇ ਆਉਂਦੇ ਆ, ਵੈਦ ਜਿਹੜੀਆਂ ਵਰਤਦੇ ਆ ਦਵਾਈਆਂ, ਉਹਨਾਂ ਦਾ ਅਸਰ ਇਸ ਕਰਕੇ ਘੱਟ ਹੁੰਦਾ ਕਿ ਬਾਜ਼ਾਰ ਅੱਜ ਕੱਲ੍ਹ ਤਾਂ ਸੌ ਗ੍ਰਾਮ ਦੁੱਧ ਕਿਸੇ ਕੋਲ ਲੈਣਾ ਹੋਵੇ, ਉਹਦੇ ਵਿੱਚ ਵੀ ਪੰਜਾਹ ਗ੍ਰਾਮ ਪਾਣੀ ਪਾ ਦਿੰਦੇ ਆ ਅਤੇ ਬਾਜ਼ਾਰ ਵਾਲਿਆਂ ਨੇ ਸਾਨੂੰ ਕੀ ਦੇਣਾ। ਇਸ ਕਰਕੇ ਅਸੀਂ ਦਵਾਖਾਨੇ ਦੇ ਵਿੱਚ ਸਾਰੀਆਂ ਜੜੀਆਂ ਬੂਟੀਆਂ ਅਤੇ ਭਸਮਾਂ ਹੱਥੀਂ ਪੀਸ ਕੇ ਤਿਆਰ ਕਰਦੇ ਹਾਂ। ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ, ਅੱਖਾਂ ਦਾ ਦਾਰੂ ਲੈਣਾ ਹੋਵੇ, ਉਹ ਵੀ ਸਾਡੇ ਕੋਲੋਂ ਮਿਲਦਾ, ਜਿਨ੍ਹਾਂ ਦੀ ਨਿਗਾਹ ਘੱਟ ਗਈ ਹੋਵੇ। ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰਿਓ ਸੰਗਤ ਜੀ, ਤਾਂ ਜੋ ਸਾਰਿਆਂ ਦਾ ਭਲਾ ਹੋ ਸਕੇ। ਆਪ ਜੀ ਦੇਖਦੇ ਹੋ ਨਿੱਕੀਆਂ ਨਿੱਕੀਆਂ ਰੀਲਾਂ ਬੋਲ ਕੇ, ਗੰਦ ਬੋਲ ਕੇ ਵੈਦ ਬਣੀ ਫਿਰਦੇ ਆ, ਜੋ ਅਖੌਤੀ ਵੈਦ ਗੰਦੇ ਗੰਦੇ ਗਾਣੇ ਲਾਉਂਦੇ ਆ, ਆਯੁਰਵੈਦਿਕ ਦੇ ਨਾਂ ਦੇ ਉੱਤੇ ਠੱਗ ਰਹੇ ਆ ਅਤੇ ਵੈਗਰਾ ਗੋਲੀਆਂ ਮਰੀਜ਼ਾਂ ਨੂੰ ਦੇ ਦੇ ਕੇ ਉਹਨਾਂ ਦੀਆਂ ਕਿਡਨੀਆਂ ਅਤੇ ਲੀਵਰ ਖਰਾਬ ਕਰ ਰਹੇ ਆ। ਤੁਸੀਂ ਸਾਡੇ ਦਵਾਖਾਨੇ 'ਤੇ ਆ ਕੇ ਇੱਕ ਵਾਰ ਜ਼ਰੂਰ ਦੇਖਿਓ ਵੀ ਅਸੀਂ ਕਿਸ ਪ੍ਰਕਾਰ ਨਾਲ ਪੁਰਾਤਨ ਵਿਧੀਆਂ ਦੇ ਮੁਤਾਬਕ ਜੜੀਆਂ ਬੂਟੀਆਂ ਅਤੇ ਪਿਸ਼ਟੀਆਂ ਅਤੇ ਭਸਮਾਂ ਤਿਆਰ ਕਰਦੇ ਹਨ। ਪਿਸ਼ਟੀਆਂ ਦਾ ਕੰਮ ਅਲੱਗ ਹੁੰਦਾ ਵਾ, ਭਸਮਾਂ ਦਾ ਕੰਮ ਅਲੱਗ ਹੁੰਦਾ ਅਤੇ ਜੜੀਆਂ ਬੂਟੀਆਂ ਦਾ ਕੰਮ ਅਲੱਗ ਹੁੰਦਾ ਹੈ। ਵਾਤ, ਪਿੱਤ ਅਤੇ ਕਫ ਨੂੰ ਦੇਖਦੇ ਹੋਏ ਅਸੀਂ ਓਨੀ ਓਨੀ ਡੋਜ਼ ਇਹਨਾਂ ਨੁਸਖਿਆਂ ਦੇ ਵਿੱਚ ਪਾਉਂਦੇ ਹਾਂ, ਤਾਂ ਜੋ ਹਰੇਕ ਤਸੀਰ ਵਾਲਾ ਵਿਅਕਤੀ ਇਸ ਨੁਸਖੇ ਨੂੰ ਖਾ ਸਕੇ। ਜਿਹਨਾਂ ਮਰੀਜ਼ਾਂ ਦੀ ਉਮਰ ਪੰਜਾਹ ਸਾਲ ਤੋਂ ਉੱਪਰ ਹੁੰਦੀ ਆ, ਉਹਨਾਂ ਦੇ ਲਈ ਅਸੀਂ ਥੋੜ੍ਹਾ ਜਿਹਾ ਇਹ ਨੁਸਖਾ ਗਰਮੈਸ਼ ਦੇ ਵਿੱਚ ਰੱਖਦੇ ਹਾਂ ਅਤੇ ਜਿਨ੍ਹਾਂ ਦੀ ਪੰਜਾਹ ਤੋਂ ਘੱਟ ਹੁੰਦੀ ਆ, ਉਹਨਾਂ ਦੇ ਵਿੱਚ ਅਸੀਂ ਉਹਨੇ ਪਿੱਤ ਦੋਸ਼ ਨੂੰ ਦੇਖਦੇ ਹੋਏ ਥੋੜ੍ਹੀ ਠੰਡੀ ਤਸੀਰ ਦਾ ਨੁਸਖਾ ਰੱਖਦੇ ਹਾਂ। ਵੀਡੀਓ।